ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਤਾਜ਼ੀਆਂ ਸੂਣ ਵਾਲੀਆਂ ਨੇ, ਇੱਕ ਐਚ ਐਫ ਕ੍ਰਾਸ ਤੇ ਇੱਕ ਜਰਸੀ ਹੈ ਬਾਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਠੀਕ ਆ ਜੀ।
ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਹਾਂਜੀ ਵਧੀਆ ਜੀ। ਹਾਂਜੀ ਵਧੀਆ ਚੱਲੀ ਜਾਂਦੇ ਫੋਨ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ ਜੀ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਜਲਾਲ ਰਹੇਗਾ, ਜਲਪੁਰਾ ਭਾਈ ਕਰੇਗੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂਆ ਸੂਗੀ ਜੀ, ਹਫ਼ਤਾ ਕੁ ਲਈ ਜੀ।
ਹਫਤੇ ਦੀ ਕੱਚੀ ਆ, ਕੱਚੀ ਕੱਚੀ ਆ ਬਾਈ। ਬਲ ਢੱਲਾਂ ਬਹੁਤ ਪਈਆਂ ਆ, ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਤਿਆਰ ਕਰਦੀ ਹੁੰਦੀ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇ ਦੂਈ ਤੇਰਾਂ ਚੌਦਾਂ ਕਿੱਲੋ ਜੀ।
ਤੇਰਾਂ ਚੌਦਾਂ ਕਿਲੋ। ਬਾਕੀ ਵੱਡੀ ਗੱਲ ਫੈਟ ਚੰਗੀ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਟੋਆ ਬਹੁਤ ਚੰਗਾ ਪੈਂਦਾ।
ਕੁਆਲਿਟੀ ਹੈ ਜੀ ਪਿਓਰ।
ਜਰਸੀ ਨਸਲ ਆ, ਬਰੀਡ ਚੰਗੀ ਆ, ਤੋਰਾ ਤਾਰਾ ਚੰਗਾ ਬੈਠਦਾ। ਕੀ ਮੁੱਲ ਆ ਬਾਈ ਇਹਦਾ?
ਇਹਦੇ ਦਾ ਨਹੀਂ ਕਰ ਗਿਆ
ਬਿਆਲੀ ਹਜ਼ਾਰ। ਮਾਨਤਾਨ ਹੋ ਜੂ ਬਾਈ? ਬਿਆਲੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਸ ਕਰਮਾ ਠੰਡੀ ਠੰਡੀ ਬਹੁਤ ਹੋਈ
ਚੰਗੀ ਠੰਡੀ ਪੂਰੀ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਪੂਰੀ ਆ।
ਨਾ ਤੇਰਾ ਛੱਡ ਕੇ ਜਾਂ ਮਰਜ਼ੀ ਬਹਿ ਜਾਓ, ਐ ਨਹੀਂ ਕਰਮਾਂ ਵਾਲੀ।
ਹਾਂ ਲੈ ਤਲਿਆਰਾ ਬਾਈ ਨੇ ਸੜ ਤਾਂ ਮੌਜ ਨਾਲ ਬਾਈ ਕਹਿੰਦਾ ਥੱਲੇ ਬਹਿ ਜਾ, ਕੋਈ ਚੱਕਰ ਨਹੀਂ। ਨਾਲੇ ਪੁੱਠੇ ਪਾਸੇ ਬੈਠਾ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ ਗੀ। ਕੱਚੀ ਕੱਚੀ ਆ ਬਾਈ, ਬਰੀਕੀਆਂ ਬਹੁਤ ਨਹੀਂ ਆ। ਆ ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾ ਗਾ।
ਬਾਕੀ ਜਾਤ ਦੀ ਪਿਓਰ ਆ ਜਿਹੜੀ ਗੱਲ ਆ ਜੀ।
ਹੂੰ
ਦੁੱਧ ਜਾਊਗੀ ਲਾ ਲਓ ਸਾਹਿਬ ਅਠਾਰਾਂ ਲੀਟਰ ਦੇ ਬਰਾਬਰ ਹੀ ਦੇਈ ਨਾ, ਪੈਂਡੀ ਦੀ ਵੱਧ ਹੁਣ।
ਹਾਂ, ਫੈਟ ਚੰਗੀ ਆ ਜਾਣੀ ਆ, ਮੱਝਾਂ ਵਰਗਾ ਦੁੱਧ ਪਊ, ਚਿੱਟਾ ਦੁੱਧ ਹੋਊ ਬਈ। ਤੇ ਬਾਕੀ ਭਾਅ ਠੀਕ ਆ, ਬਿਆਲੀ ਹਜ਼ਾਰ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਈ ਕੁੱਲ ਮਿਲਾ ਕੇ ਬੈਠ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਜੀ?
ਇਹ ਤੀਜਾ ਸੂਆ ਗੱਭਣ ਜੀ, ਇਹ ਵੀ ਲੈ ਜੂ ਬਸ ਹਫ਼ਤਾ ਕਹਿੰਦੀ ਆ, ਬਸ ਪੰਜ ਛੇ ਦਿਨ ਕੱਢ ਜੂ।
ਠੀਕ ਆ, ਹਫਤਾ ਖੰਡ ਲੈਂਦੀ ਆ ਬਾਈ। ਆਰਡਰ ਆ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਲੈ ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ ਹਨਾ।
ਬਾਕੀ ਠੰਡੀ ਠੰਡੀ ਬਹੁਤ ਆਈ, ਐ ਨਹੀਂ ਕੋਈ ਕਰਮ ਵਾਲੀ ਜਾਵਾਂ।
ਮੈਂ ਕਹਿੰਦਾ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਪੂਰੀ ਆ, ਮੋਹ ਨਾ ਬਿਨਾ ਕੋਈ ਨਿਆਣਾ ਨਹੀਂ, ਕੋਈ ਚੱਕਰ ਨਹੀਂ ਬਈ। ਤੇ ਥਣ ਦੇਖੋ, ਥਣ ਬੜਾ ਕਮਾਲ ਦਾ, ਚਾਰੇ ਥਣ ਨਿਕੜਵੇਂ, ਮੁੱਠੀ ਵਾਲਾ ਥਣ, ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ, ਵੱਡਾ ਕੱਦ ਕਾਠ ਆ, ਜਾਤ ਵੀਟ ਵੀ ਚੰਗੀ ਆ।
ਬਾਕੀ ਵੀਹ ਬਾਈ ਲੀਟਰ ਉਹਦਾ ਚੋਇਆ ਵਾ, ਆਪਾਂ ਇੰਨਾ ਕੁ ਮੰਨ ਕੇ ਲੈ ਲਈ ਚੱਲੇ, ਇੰਨਾ ਕੁ ਪਾਊ ਦੁੱਧ ਦਾ ਕੀ ਕੀ ਪਤਾ ਵੱਧ ਵੀ ਪਾ ਸਕਦੀ।
ਠੀਕ ਆ, ਉਹ ਸੇਵਾ ਦੇ ਬਈ ਹਨਾ।
ਉਹ ਸੇਵਾ ਤੇ ਹੁਣ ਜਿਹੜੇ ਸਾਨੂੰ ਕੱਦ ਕਾਠ ਹੈ ਪੂਰਾ, ਇਹ ਹਿਸਾਬ ਨਾਲ ਤੀਹ ਪੈਂਤੀ ਵਾਲਾ ਕਹਿ ਸਕਦੇ ਆਪਾਂ ਵੱਡੇ ਵੱਡੇ, ਜਿੰਨਾ ਕੁ ਕੱਢ ਦੇ ਉਹਨਾਂ ਕੁ
ਹੂੰ ਸਹੀ ਗੱਲ ਆ ਬਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਹਜੇ ਕੱਚੀ ਕੱਚੀ ਆ ਬਾਈ ਕਹਿੰਦਾ ਦੁੱਧ ਦਾ ਨਹੀਂ ਪਤਾ ਵੱਧ ਹੀ ਕੱਢ ਦੇ।
ਐ ਕਰਮ ਵਾਲਾ ਠੰਡੀਆਂ ਇਹ ਖਰਾਬ ਕਰਨਾ ਨਾ ਜਿਵੇਂ ਮਰਜ਼ੀ ਵਿਹੜੇ ਦੇ ਵਿੱਚ
ਹਾਂ, ਕਿਉਂ ਵੱਡਾ ਕੱਦ ਫੁੱਲ ਕੱਦ ਆ, ਜਾਤ ਬਰੀਡ ਚੰਗੀ ਆ, ਠੰਡੀ ਸੀਲ ਆ, ਤੋਰਾ ਤਾਰਾ ਚੰਗਾ, ਚੰਗੀ ਆ ਬੈੜ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹ ਪੈਂਹਠ ਹਜ਼ਾਰ ਨੂੰ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
ਪੈਂਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ, ਸੁਨੱਖੀ ਆ, ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਕਰਮ ਵਾਲੀ ਸੋਹਣਾ ਤਿਆਰ ਕਰ ਲਓ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਵਿਖਾ ਤੇ। ਕਿਸੇ ਵੀਰ ਦੇ ਦੋਨਾਂ 'ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।